ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਦਿਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਵੱਡੇ ਇਕੱਠ ਦੀ ਕਾਲ ਦਿੱਤੀ ਗਈ ਸੀ। ਸਾਰੀਆਂ ਹੀ ਸਿਆਸੀ ਪਾਰਟੀਆਂ, ਕਿਸਾਨ ਜਥੇਬੰਦੀਆਂ, ਪੰਜਾਬੀ ਕਲਾਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਿਆਂ ਵੱਲੋਂ ਹੀ ਇਸ ਕਾਲ ਨੂੰ, ਇਸ ਇਕੱਠ ਨੂੰ ਸਮਰਥਨ ਦਿੱਤਾ ਗਿਆ ਸੀ ਤੇ ਜਵਾਬ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਤਿਆਰ ਦਿਖਿਆ, ਮੁਸਤੈਦ ਦਿਖਿਆ। ਉਹਨਾਂ ਵੱਲੋਂ ਵੀ ਪੂਰੀ ਸਖਤੀ ਕੀਤੀ ਹੋਈ ਸੀ। ਸਾਰੇ ਹੀ ਗੇਟ ਬੰਦ ਸੀ ਯੂਨੀਵਰਸਿਟੀ ਦੇ। ਆਈਡੀ ਕਾਰਡ ਚੈੱਕ ਕਰਕੇ ਹੀ ਵਿਦਿਆਰਥੀਆਂ ਨੂੰ ਇੱਕ ਨੰਬਰ ਗੇਟ ਤੋਂ ਐਂਟਰੀ ਦਿੱਤੀ ਜਾ ਰਹੀ ਸੀ। ਆਊਟਸਾਈਡਰਸ ਤੇ ਮੁਕੰਮਲ ਬੈਨ ਸੀ। ਚੰਡੀਗੜ੍ਹ ਦੀ ਸਰਹੱਦ ਨੂੰ ਵੀ ਸੀਲ ਕਰ ਦਿੱਤਾ ਗਿਆ ਸੀ ਕਿ ਬਾਹਰੋਂ ਪੂਰੇ ਪੰਜਾਬ ਦੇ ਵਿੱਚੋਂ ਇਕੱਠ ਨਾ ਹੋ ਸਕੇ, ਲੋਕ ਚੰਡੀਗੜ੍ਹ ਵੱਲ ਆ ਨਾ ਸਕਣ। ਗੱਲ ਇੱਕ ਐਫੀਡੇਵਿਟ ਤੋਂ ਸ਼ੁਰੂ ਹੋਈ ਸੀ। ਨਵੀਆਂ ਐਡਮਿਸ਼ਨ ਵਾਲੇ ਵਿਦਿਆਰਥੀਆਂ ਨੂੰ ਇਹ ਐਫੀਡੇਵਿਟ ਦੇਣ ਦੇ ਲਈ ਕਿਹਾ ਸੀ, ਜਿਸ ਵਿੱਚ ਧਰਨੇ, ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਭਾਗ ਨਾ ਲੈ ਸਕਣ ਵਿਦਿਆਰਥੀ, ਉਸ ਦੇ ਉੱਪਰ ਰੋਕਣ ਦੇ ਲਈ ਇਹ ਐਫੀਡੇਵਿਟ ਇੰਟਰੋਡਿਊਸ ਕੀਤਾ ਗਿਆ ਸੀ ਤੇ ਇਹ ਐਫੀਡੇਵਿਟ ਹੀ ਅੱਜ ਦੇ ਇੱਕ ਵੱਡੇ ਪ੍ਰਦਰਸ਼ਨ ਦਾ, ਧਰਨੇ ਦਾ ਕਾਰਨ ਬਣ ਗਿਆ। ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਐਫੀਡੇਵਿਟ ਵਾਲਾ ਫੈਸਲਾ ਵਾਪਸ ਵੀ ਲਿਆ ਗਿਆ, ਸੈਨੇਟ ਤੇ ਸਿੰਡੀਕੇਟ ਵਾਲਾ ਨੋਟੀਫਿਕੇਸ਼ਨ ਵੀ ਰੱਦ ਕਰ ਦਿੱਤਾ ਗਿਆ, ਪਰ ਇਹ ਇਕੱਠ ਦੀ ਕਾਲ ਵਾਪਸ ਨਹੀਂ ਲਈ ਗਈ। ਵਿਦਿਆਰਥੀਆਂ ਵੱਲੋਂ ਹੁਣ ਮੰਗ ਇਹ ਰੱਖੀ ਗਈ ਸੀ ਕਿ ਸੈਨੇਟ ਦੀਆਂ ਚੋਣਾਂ, ਉਸ ਦੀ ਤਰੀਕ ਦਾ ਐਲਾਨ ਕੀਤਾ ਜਾਵੇ। ਵਾਈਸ ਚਾਂਸਲਰ ਵੱਲੋਂ ਇਹ ਕਿਹਾ ਵੀ ਗਿਆ, ਮੀਡੀਆ ਦੇ ਸਾਹਮਣੇ ਆ ਕੇ ਵੀ ਕਿਹਾ ਗਿਆ ਕਿ ਉਹਨਾਂ ਵੱਲੋਂ ਸ਼ਡਿਊਲ ਬਣਾ ਕੇ ਉਪ ਰਾਸ਼ਟਰਪਤੀ ਨੂੰ ਭੇਜ ਦਿੱਤਾ ਗਿਆ ਹੈ, ਉੱਥੋਂ ਪਾਸ ਹੋਣਾ ਬਾਕੀ ਹੈ। ਜਦੋਂ ਪਾਸ ਹੋ ਜਾਏਗਾ, ਨਾਲ ਦੀ ਨਾਲ ਉਹਨਾਂ ਦਾ ਐਲਾਨ ਵੀ ਕਰ ਦਿੱਤਾ ਜਾਵੇਗਾ। ਪਰ ਮਸਲਾ ਖਤਮ ਨਹੀਂ ਹੋ ਰਿਹਾ। ਮਸਲਾ ਇਹ ਹੁਣ ਯੂਨੀਵਰਸਿਟੀ ਦਾ ਰਹਿ ਹੀ ਨਹੀਂ ਗਿਆ ਹੈ। ਇਸ ਤੇ ਰੱਜ ਕੇ ਸਿਆਸਤ ਕੀਤੀ ਜਾ ਰਹੀ ਹੈ। ਹੋਂਦ ਦਾ ਮਸਲਾ ਹੈ, ਪੰਜਾਬ ਨਾਲ ਧੱਕਾ ਹੈ, ਵਿਤਕਰਾ ਹੈ। ਪੰਜਾਬ ਭਾਜਪਾ ਅਤੇ ਬਾਕੀ ਸਿਆਸੀ ਪਾਰਟੀਆਂ ਆਹਮੋ ਸਾਹਮਣੇ ਹਨ, ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਹਨ। ਪੰਜਾਬ ਭਾਜਪਾ ਦੇ ਵਾਈਸ ਪ੍ਰੈਜ਼ੀਡੈਂਟ ਡਾਕਟਰ ਸੁਭਾਸ਼ ਸ਼ਰਮਾ ਨੇ ਹਮਲਾਵਰ ਰੁਖ ਅਪਣਾਇਆ ਤੇ ਪੁਰਾਣੀਆਂ ਸਰਕਾਰਾਂ ਨੂੰ ਇਸ ਸਾਰੇ ਮਸਲੇ ਲਈ ਜ਼ਿੰਮੇਵਾਰ ਠਹਿਰਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਸਾਰੀ ਕਵਾਇਦ ਨੂੰ ਰਿਫਾਰਮਸ ਦਾ ਪ੍ਰੋਸੈਸ ਦੱਸਿਆ ਗਿਆ ਕਿ ਸੁਧਾਰ ਕਰਨ ਦਾ ਤਰੀਕਾ ਹੈ, ਯੂਨੀਵਰਸਿਟੀ ਦੇ ਵਿੱਚ ਸੁਧਾਰ ਕੀਤੇ ਜਾ ਰਹੇ ਹਨ ਤੇ ਇਹ ਸੁਧਾਰ ਪੁਰਾਣੇ ਵਾਈਸ ਚਾਂਸਲਰ ਦੇ ਸਮੇਂ ਹੀ ਸ਼ੁਰੂ ਹੋ ਗਏ ਸਨ। ਅਰੁਣ ਗਰੋਵਰ ਦੇ ਸਮੇਂ ਹੀ, ਜਦੋਂ ਕਾਂਗਰਸ ਦੀ ਸਰਕਾਰ ਸੀ, ਤਾਂ ਇੱਕ ਕਮੇਟੀ ਬਣਾਈ ਗਈ ਸੀ। ਉਸ ਕਮੇਟੀ ਦੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਸ਼ਾਮਲ ਕੀਤੇ ਗਏ ਸੀ। ਇਸ ਤੋਂ ਪਿਛਲੀ ਸਰਕਾਰ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਇਹ ਕਮੇਟੀ ਬਣੀ ਸੀ। ਸ਼ਰਮਾ ਨੇ ਹੁਣ ਇਹ ਸਵਾਲ ਖੜ੍ਹਾ ਕੀਤਾ ਕਿ ਉਹਨਾਂ ਮੀਟਿੰਗਾਂ ਦੇ ਵਿੱਚ ਪੰਜਾਬ ਸਰਕਾਰ ਦਾ ਸਟੈਂਡ ਕੀ ਸੀ, ਇਹ ਸਪਸ਼ਟ ਕੀਤਾ ਜਾਵੇ ਕਿ ਉਦੋਂ ਉਹਨਾਂ ਮੀਟਿੰਗਾਂ ਦੇ ਵਿੱਚ ਜੋ ਪੰਜਾਬ ਸਰਕਾਰ ਦੇ ਨੁਮਾਇੰਦੇ ਸੀ, ਉਹਨਾਂ ਨੇ ਸੁਧਾਰਾਂ ਦੀ ਹਮਾਇਤ ਕੀਤੀ ਸੀ ਜਾਂ ਇਹਨਾਂ ਦਾ ਵਿਰੋਧ ਕੀਤਾ ਸੀ।
ਤਿੰਨ ਸਾਲਾਂ ਤੱਕ ਕੋਈ ਕਿਉਂ ਨਹੀਂ ਕੁਝ ਬੋਲਿਆ? ਕਿਸੇ ਨੇ ਨਾ ਤਾਂ ਇਹ ਫੈਸਲਿਆਂ ਦਾ ਵਿਰੋਧ ਕੀਤਾ, ਨਾ ਹੀ ਕੇਂਦਰ ਸਰਕਾਰ ਨੂੰ ਕੋਈ ਚਿੱਠੀ ਲਿਖੀ ਗਈ, ਨਾ ਹੀ ਉਪ ਰਾਸ਼ਟਰਪਤੀ ਨੂੰ ਜਾ ਕੇ ਕੋਈ ਮਿਲਿਆ, ਆਪਣਾ ਵਿਰੋਧ ਦਰਜ ਕਰਾਇਆ ਕਿ ਅਸੀਂ ਇਸ ਚੀਜ਼ ਦੇ ਹੱਕ ਵਿੱਚ ਨਹੀਂ ਹਾਂ, ਅਸੀਂ ਵਿਰੋਧ ਵਿੱਚ ਹਾਂ। ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੇ ਉੱਤੇ ਵੀ ਇਹ ਇਲਜ਼ਾਮ ਲਗਾਏ ਗਏ ਕਿ ਇਹ ਸਰਕਾਰ ਤਾਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਤਾਂ ਸਿਰਫ ਭਾਜਪਾ ਹੀ ਹੈ ਜਿਸ ਨੇ ਕੇਂਦਰ ਸਰਕਾਰ ਦੇ ਕੋਲ ਪੰਜਾਬੀਆਂ ਦੀਆਂ ਭਾਵਨਾਵਾਂ, ਉਹਨਾਂ ਦੇ ਜਜ਼ਬਾਤਾਂ ਦਾ ਜ਼ਿਕਰ ਕੀਤਾ ਕਿ ਲੋਕ ਕੀ ਕਹਿ ਰਹੇ ਨੇ, ਕਿਸ ਤਰ੍ਹਾਂ ਦੀ ਭਾਵਨਾ ਲੋਕਾਂ ਦੀ ਬਣ ਰਹੀ ਹੈ ਇਸ ਫੈਸਲੇ ਨੂੰ ਲੈ ਕੇ। ਇਹ ਤਾਂ ਪੰਜਾਬ ਦੇ ਭਾਜਪਾ ਦੇ ਯੂਨਿਟ ਨੇ ਹੀ ਕੇਂਦਰ ਸਰਕਾਰ ਦੇ ਕੋਲ ਜਾ ਕੇ ਗੱਲ ਕੀਤੀ ਤੇ ਤਾਂ ਉਹ ਨੋਟੀਫਿਕੇਸ਼ਨ ਰੱਦ ਹੋਇਆ। ਇਹ ਪੰਜਾਬ ਦੀ ਭਾਜਪਾ ਦਾ ਸਟੈਂਡ ਸੀ। ਨਾਲ ਹੀ ਉਹਨਾਂ ਨੇ ਫੰਡਾਂ ਦਾ ਵੀ ਜ਼ਿਕਰ ਛੇੜ ਦਿੱਤਾ। ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਨੂੰ ਤਿੰਨ ਹਜ਼ਾਰ ਦੋ ਸੌ ਉਨੱਤੀ ਕਰੋੜ ਰੁਪਏ ਜਾਰੀ ਕੀਤੇ ਨੇ ਤੇ ਪੰਜਾਬ ਸਰਕਾਰ ਨੇ ਇਸ ਦੇ ਮੁਕਾਬਲੇ ਦੇ ਵਿੱਚ ਸਿਰਫ ਪੰਜ ਸੌ ਅਠੱਤੀ ਕਰੋੜ ਰੁਪਏ ਦਿੱਤਾ, ਔਰ ਜੋ ਪੰਜ ਸੌ ਅਠੱਤੀ ਕਰੋੜ ਦਿੱਤਾ ਵੀ ਹੈ, ਇਹ ਪੈਸੇ ਵੀ ਜੋ ਪੰਜਾਬ ਸਰਕਾਰ ਦਾ ਹਿੱਸਾ ਬਣਦਾ ਹੈ ਉਸ ਤੋਂ ਅੱਧੇ ਨੇ। ਕਹਿਣ ਦਾ ਮਤਲਬ ਇਹ ਸੀ ਕਿ ਪੰਜਾਬ ਸਰਕਾਰ ਨੇ ਆਪਣੇ ਹਿੱਸੇ ਦੇ ਵੀ ਪੂਰੇ ਪੈਸੇ ਨਹੀਂ ਦਿੱਤੇ, ਜਦੋਂ ਕਿ ਕੇਂਦਰ ਸਰਕਾਰ ਤਿੰਨ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ ਪੈਸਾ ਦੋ ਹਜ਼ਾਰ ਚੌਦਾਂ ਤੋਂ ਪੰਜਾਬ ਯੂਨੀਵਰਸਿਟੀ ਨੂੰ ਗ੍ਰਾਂਟਾਂ ਦੇ ਰੂਪ ਵਿੱਚ ਦੇ ਚੁੱਕੀ ਹੈ। ਕੇਂਦਰ ਸਰਕਾਰ ਇਸ ਯੂਨੀਵਰਸਿਟੀ ਨੂੰ ਚਲਾਉਣ ਦੇ ਲਈ ਸੱਠ ਫੀਸਦੀ ਹਿੱਸਾ ਦਿੰਦੀ ਹੈ ਤੇ, ਤੇ ਪੰਜਾਬ ਸਰਕਾਰ ਜਿਸ ਨੇ ਰਹਿੰਦਾ ਬਾਕੀ ਰਹਿੰਦਾ ਚਾਲੀ ਫੀਸਦੀ ਦੇਣਾ ਹੁੰਦਾ ਹੈ, ਉਹ ਚਾਲੀ ਵੀ ਨਹੀਂ ਦੇ ਰਹੀ, ਚਾਲੀ ਦੀ ਥਾਂ ਤੇ ਮਹਿਜ਼ ਵੀਹ ਫੀਸਦੀ ਹਿੱਸਾ ਹੀ ਪਾਉਂਦੀ ਹੈ ਪੰਜਾਬ ਗਵਰਨਮੈਂਟ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਪੰਜਾਬ ਸਰਕਾਰ ਵੱਲ ਪੰਜਾਬ ਯੂਨੀਵਰਸਿਟੀ ਦਾ ਢਾਈ ਸੌ ਕਰੋੜ ਰੁਪਇਆ ਬਕਾਇਆ ਖੜਾ ਹੈ। ਇਹ ਰਾਸ਼ੀ ਪੈਨਸ਼ਨਾਂ ਦੀ ਹੈ, ਹੋਸਟਲਾਂ ਦੇ ਖਰਚੇ ਦੀ ਹੈ ਤੇ ਵਿਦਿਆਰਥੀਆਂ ਨੂੰ ਜੋ ਵਜ਼ੀਫੇ ਦੇਣੇ ਹੁੰਦੇ ਨੇ, ਉਹ ਸਾਰਾ ਕੁਝ ਇਸ ਰਕਮ ਦੇ ਵਿੱਚ ਸ਼ਾਮਿਲ ਹੈ। ਢਾਈ ਸੌ ਕਰੋੜ ਰੁਪਇਆ ਪੰਜਾਬ ਸਰਕਾਰ ਵੱਲ ਬਕਾਇਆ ਖੜਾ ਹੈ ਔਰ ਇਹ ਸਲਾਹ ਵੀ ਦਿੱਤੀ ਗਈ ਕਿ ਪੰਜਾਬ ਸਰਕਾਰ ਇਸ ਮੁੱਦੇ ਤੇ ਸਿਆਸਤ ਬੰਦ ਕਰੇ ਅਤੇ ਆਪਣੀਆਂ ਵਿੱਤੀ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੇ ਵੱਲ ਧਿਆਨ ਦੇਵੇ, ਜੋ ਫਾਈਨੈਂਸ਼ੀਅਲ ਲਾਇਬਿਲਟੀਜ਼ ਨੇ, ਰਿਸਪੌਂਸਿਬਿਲਟੀਜ਼ ਨੇ, ਉਸ ਨੂੰ ਜਲਦ ਤੋਂ ਜਲਦ ਪੂਰਾ ਕਰੇ, ਜਿਹੜਾ ਢਾਈ ਸੌ ਕਰੋੜ ਬਕਾਇਆ ਹੈ ਉਹ ਵੀ ਜਾਰੀ ਕਰੇ। ਇਸ ਦੇ ਨਾਲ ਇਹ ਇਲਜ਼ਾਮ ਵੀ ਲਗਾਏ ਗਏ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੋਵੇਂ ਹੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਐਕਸ ਆਫੀਸ਼ੀਓ ਮੈਂਬਰ ਹਨ ਤੇ ਹੁਣ ਤੱਕ ਇੱਕ ਵੀ ਮੀਟਿੰਗ ਦੇ ਵਿੱਚ ਇਹ ਦੋਵੇਂ ਜਾਣੇ ਸ਼ਾਮਿਲ ਨਹੀਂ ਹੋਏ, ਇਹਨਾਂ ਵੱਲੋਂ ਕੋਈ ਵੀ ਮੀਟਿੰਗ ਅਟੈਂਡ ਨਹੀਂ ਕੀਤੀ ਗਈ। ਇੱਥੋਂ ਤੱਕ ਜਿਹੜੇ ਦੋ ਐਮ ਐਲ ਏ ਪੰਜਾਬ ਵਿਧਾਨ ਸਭਾ ਨਾਮਜ਼ਦ ਕਰਦੀ ਹੈ, ਉਹ ਵੀ ਅੱਜ ਤੱਕ ਕਿਸੇ ਮੀਟਿੰਗ ਦੇ ਵਿੱਚ ਹਿੱਸਾ ਲੈਣ ਦੇ ਵਾਸਤੇ ਸ਼ਾਮਿਲ ਨਹੀਂ ਹੋਏ, ਸੈਨੇਟ ਦੀ ਕਿਸੇ ਮੀਟਿੰਗ ਦੇ ਵਿੱਚ ਨਹੀਂ ਗਏ।
ਹੁਣ ਸਿਰਫ ਸਿਆਸੀ ਪਾਰਟੀਆਂ ਵਿੱਚ ਹੀ ਨਹੀਂ, ਸਗੋਂ ਆਮ ਲੋਕਾਂ ਦੇ ਵਿੱਚ ਵੀ ਇਹ ਧਾਰਨਾ ਹੈ ਕਿ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਨੂੰ ਇੱਕ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਤਬਦੀਲ ਕਰਨਾ ਚਾਹੁੰਦੀ ਹੈ ਤੇ ਇਸੇ ਕਰਕੇ ਹੀ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ। ਸੈਨੇਟ ਦੇ ਵਿੱਚ ਚੁਣੇ ਹੋਏ ਵਿਅਕਤੀਆਂ ਦੀ ਥਾਂ ਤੇ ਆਪਣੇ ਵੱਲੋਂ ਨਾਮਜ਼ਦ ਕੀਤੇ ਹੋਏ ਬੰਦਿਆਂ ਨੂੰ ਤਰਜੀਹ ਦੇਣੀ ਸੀ ਤੇ ਨਾਮਜ਼ਦਗੀ ਵਾਲੇ ਬੰਦੇ ਰੱਖਣਾ ਵੀ ਇਸ ਮਕਸਦ ਨੂੰ ਪੂਰਾ ਕਰਨ ਵਾਸਤੇ ਹੀ ਇਹ ਕਦਮ ਚੱਕਿਆ ਗਿਆ ਸੀ। ਮੁੱਖ ਮੰਤਰੀ ਨੇ ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜਾਣ ਦੀ ਗੱਲ ਕੀਤੀ, ਇਸ ਨੋਟੀਫਿਕੇਸ਼ਨ ਨੂੰ ਚੁਣੌਤੀ ਦੇਣ ਦੀ ਗੱਲ ਕੀਤੀ ਕਿ ਇਹ ਇਲੀਗਲ ਹੈ, ਕੇਂਦਰ ਸਰਕਾਰ ਇਸ ਨੂੰ ਜਾਰੀ ਹੀ ਨਹੀਂ ਕਰ ਸਕਦੀ, ਤਾਂ ਫਿਰ ਜਾ ਕੇ ਸੈਂਟਰਲ ਗਵਰਨਮੈਂਟ ਨੇ ਇਸ ਨੋਟੀਫਿਕੇਸ਼ਨ ਨੂੰ ਵਾਪਸ ਲਿਆ। ਪਰ ਇਹ ਮਸਲਾ ਖਤਮ ਨਹੀਂ ਹੋਇਆ ਹੈ। ਵਿਦਿਆਰਥੀ ਚੋਣਾਂ ਦੀ ਤਰੀਕ ਦੀ ਮੰਗ ਕਰ ਰਹੇ ਹਨ, ਸ਼ਡਿਊਲ ਜਾਰੀ ਕੀਤੇ ਜਾਣ ਦੀ ਮੰਗ ਤੇ ਅੜੇ ਹੋਏ ਹਨ। ਪਰ ਕੀ ਇਹ ਮਸਲਾ ਵਾਕਿਆ ਹੀ ਇਹ ਹੈ ਜੋ ਦਿਖਾਇਆ ਜਾ ਰਿਹਾ ਹੈ? ਪੰਜਾਬ ਦੀ ਵਿਰਾਸਤ ਹੈ ਇਹ ਯੂਨੀਵਰਸਿਟੀ, ਜਿਸ ਨੂੰ ਕਦੇ ਵੀ ਕੇਂਦਰ ਨੂੰ ਜਾਂ ਕਿਸੇ ਨੂੰ ਵੀ ਖੋਹਣ ਦੀ ਇਜਾਜ਼ਤ ਨਹੀਂ ਦੇਵਾਂਗੇ। ਹਰ ਸਿਆਸੀ ਪਾਰਟੀ, ਹਰ ਬੁਲਾਰਾ ਜੋ ਉਸ ਧਰਨੇ ਦਾ ਹਿੱਸਾ ਬਣਿਆ, ਉਸ ਦੇ ਭਾਸ਼ਣ ਦੇ ਵਿੱਚ ਇਹੀ ਗੱਲ ਕਹੀ ਗਈ ਹੈ। ਪਰ ਅਸਲ ਵਿੱਚ ਤਾਂ ਜਿੰਨੀਆਂ ਵੀ ਯੂਨੀਵਰਸਿਟੀਆਂ ਨੇ, ਇਹ ਸਿੱਖਿਆ ਦੇ ਅਦਾਰੇ ਨੇ, ਉਹਨੂੰ ਹਮੇਸ਼ਾ ਹੀ ਸਿੱਖਿਆ ਦੇ ਮਿਆਰ ਦੇ ਲਈ ਜਾਣਿਆ ਜਾਂਦਾ ਹੈ। ਕਦੇ ਵੀ ਇਹ ਯੂਨੀਵਰਸਿਟੀਆਂ ਸਿਆਸਤ ਲਈ ਨਹੀਂ ਜਾਣੀਆਂ ਜਾਂਦੀਆਂ। ਹੁਣ ਸਵਾਲ ਇਹ ਹੈ ਕਿ ਕੀ ਇਸ ਯੂਨੀਵਰਸਿਟੀ ਦਾ ਮਿਆਰ ਉੱਚਾ ਚੱਕਣ ਦੇ ਲਈ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕੀ ਇਸ ਯੂਨੀਵਰਸਿਟੀ ਦੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਦੀ ਲੋੜ ਹੈ ਜਾਂ ਨਹੀਂ ਹੈ? ਹਾਲਾਤ ਇਹ ਨੇ ਕਿ ਅੱਜ ਤੱਕ ਇਸ ਪੰਜਾਬ ਯੂਨੀਵਰਸਿਟੀ ਦੀ ਰੈਂਕਿੰਗ ਕੀ ਹੈ ਪੂਰੇ ਦੇਸ਼ ਦੇ ਵਿੱਚ, ਉਸ ਦੀ ਵੀ ਚਰਚਾ ਨਹੀਂ ਹੋ ਰਹੀ। ਉਹ ਰੈਂਕਿੰਗ ਅੱਜ ਤੋਂ ਕੁਝ ਸਾਲ ਪਹਿਲਾਂ ਕਿੰਨੀ ਸੀ, ਅੱਜ ਕਿੰਨੀ ਗਿਰ ਗਈ ਹੈ, ਕਿਉਂ ਗਿਰ ਗਈ ਹੈ, ਇਸ ਦੀ ਚਰਚਾ ਤੱਕ ਨਹੀਂ ਹੁੰਦੀ। ਕੱਲੀ ਇਸੇ ਯੂਨੀਵਰਸਿਟੀ ਦੀ ਗੱਲ ਛੱਡੋ, ਪੰਜਾਬ ਦੇ ਵਿੱਚ ਉਚੇਰੀ ਸਿੱਖਿਆ ਦਾ ਕੀ ਹਾਲ ਹੈ, ਪੰਜਾਬ ਦੀਆਂ ਬਾਕੀ ਯੂਨੀਵਰਸਿਟੀਆਂ ਦਾ ਕੀ ਹਾਲ ਹੈ, ਉਹਨਾਂ ਦੇ ਵਿੱਚ ਸਿੱਖਿਆ ਦਾ ਪੱਧਰ ਕਿਹੋ ਜਿਹਾ ਹੈ, ਇਸ ਤੇ ਵੀ ਚਰਚਾ ਕਦੇ ਨਹੀਂ ਹੁੰਦੀ। ਔਰ ਇਹ ਉਹ ਸਰਕਾਰ ਹੈ ਜੋ ਕਿ ਸਿੱਖਿਆ ਦੇ ਮਾਮਲੇ ਦੇ ਉੱਤੇ, ਸਿੱਖਿਆ ਦੇ ਮੁੱਦੇ ਦੇ ਉੱਤੇ ਸਰਕਾਰ ਬਣਾਉਣ ਦਾ ਦਾਅਵਾ ਜੋ ਹੈ ਉਹ ਕਰਦੀ ਹੈ ਕਿ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਕੰਮ ਕਰਦੇ ਹਾਂ। ਉਸ ਸਰਕਾਰ ਦੇ ਵਿੱਚ ਵੀ ਜੇ ਇਹ ਹਾਲ ਹੈ ਕਿ ਉਚੇਰੀ ਸਿੱਖਿਆ ਤੇ ਕਦੇ ਚਰਚਾ ਤੱਕ ਨਹੀਂ ਹੁੰਦੀ, ਯੂਨੀਵਰਸਿਟੀਆਂ ਦੇ ਹਾਲਾਤ ਕੀ ਨੇ, ਉਹਨਾਂ ਨੂੰ ਚਲਾਉਣ ਦੇ ਲਈ ਜੋ ਪੈਸਾ ਚਾਹੀਦਾ ਹੈ, ਜੋ ਫੰਡ ਚਾਹੀਦੇ ਨੇ, ਕੀ ਉਹ ਫੰਡ ਮੁਹੱਈਆ ਕੀਤੇ ਗਏ ਨੇ, ਕੀ ਉਹ ਯੂਨੀਵਰਸਿਟੀਆਂ ਖੁਦ ਮੁਖਤਿਆਰ ਨੇ, ਆਪਣੇ ਵਿੱਤੀ ਫੈਸਲੇ ਲੈ ਸਕਦੀਆਂ ਨੇ, ਇਹਨਾਂ ਚੀਜ਼ਾਂ ਦੇ ਵਿੱਚ ਵੀ ਕਦੇ ਚਰਚਾ ਨਹੀਂ ਹੁੰਦੀ। ਸਗੋਂ ਇਸ ਤੋਂ ਉਲਟਾ ਪੰਜਾਬ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਵਧਾਵਾ ਦਿੱਤਾ ਜਾ ਰਿਹਾ ਹੈ। ਚੁੱਪ ਚਪੀਤੇ ਹਰ ਸਰਕਾਰ ਕੋਈ ਨਾ ਕੋਈ ਯੂਨੀਵਰਸਿਟੀ ਨੂੰ ਮਾਨਤਾ ਦਿੰਦੀ ਹੈ, ਯੂਨੀਵਰਸਿਟੀ ਨੂੰ ਖੋਲ੍ਹਣ ਦੀ ਇਜਾਜ਼ਤ ਦਿੰਦੀ ਹੈ। ਅੱਜ ਹਾਲਾਤ ਇਹ ਨੇ ਕਿ ਪੰਜਾਬ ਦੇ ਵਿੱਚ ਅਠਾਰਾਂ ਯੂਨੀਵਰਸਿਟੀਆਂ ਪ੍ਰਾਈਵੇਟ ਨੇ ਅਤੇ ਸਿਰਫ ਨੌ ਯੂਨੀਵਰਸਿਟੀਆਂ ਹੀ ਸਰਕਾਰੀ ਨੇ ਜੋ ਚੱਲ ਰਹੀਆਂ ਨੇ।
ਔਰ ਇਹਨਾਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਕਿੰਨੀਆਂ ਐਡਮਿਸ਼ਨਾਂ ਕਰਨ ਦੀ ਇਜਾਜ਼ਤ ਹੈ, ਉਸ ਦੇ ਬਦਲੇ ਕਿੰਨੀਆਂ ਐਡਮਿਸ਼ਨਾਂ ਹੋ ਰਹੀਆਂ ਨੇ, ਉੱਥੇ ਦਾ ਫੀਸ ਸਟਰਕਚਰ ਕੀ ਹੈ, ਕਿੰਨੀਆਂ ਫੀਸਾਂ ਲਈਆਂ ਜਾਂਦੀਆਂ ਨੇ, ਹੋਸਟਲਾਂ ਦੀਆਂ ਕੀ ਫੀਸਾਂ ਨੇ, ਇਹਨਾਂ ਬਾਰੇ ਕਦੇ ਕੋਈ ਚਰਚਾ ਨਹੀਂ ਕਰਦਾ। ਇਹਨਾਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਕੋਰਸਾਂ ਦੇ ਵਿੱਚ ਇੱਕ ਇੱਕ ਸਮੈਸਟਰ ਦੀ ਫੀਸ ਵੀ ਲੱਖਾਂ ਤੋਂ ਪਾਰ ਜਾ ਚੁੱਕੀ ਹੈ। ਇੰਨੀ ਮਹਿੰਗੀ ਪੜ੍ਹਾਈ ਹੋ ਚੁੱਕੀ ਹੈ, ਫਿਰ ਵੀ ਇਹਨਾਂ ਦਾ ਜ਼ਿਕਰ ਕੋਈ ਨਹੀਂ ਕਰਦਾ। ਸਿਰਫ ਇਹਨਾਂ ਯੂਨੀਵਰਸਿਟੀਆਂ ਤੇ ਇਹਨਾਂ ਮੁੱਦਿਆਂ ਦੇ ਉੱਤੇ ਸਿਆਸਤ ਹੁੰਦੀ ਹੈ। ਹੋਰ ਚਰਚਾ ਜੋ ਹੋਣੀ ਚਾਹੀਦੀ ਹੈ, ਸਿੱਖਿਆ ਦੇ ਮਿਆਰ ਦੀ ਚਰਚਾ, ਉਹ ਕਦੇ ਵੀ ਨਹੀਂ ਕੀਤੀ ਜਾਂਦੀ। ਇਹ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਇੱਕ ਇੱਕ ਯੂਨੀਵਰਸਿਟੀ ਦੇ ਵਿੱਚ ਸੱਤਰ ਸੱਤਰ, ਅੱਸੀ ਅੱਸੀ ਹਜ਼ਾਰ ਦੀਆਂ ਐਡਮਿਸ਼ਨਾਂ ਕੀਤੀਆਂ ਜਾ ਰਹੀਆਂ ਨੇ, ਜਦੋਂ ਕਿ ਜਿਹੜਾ ਬਿੱਲ ਪਾਸ ਕੀਤਾ ਜਾਂਦਾ ਹੈ ਇਹਨਾਂ ਯੂਨੀਵਰਸਿਟੀਆਂ ਨੂੰ ਬਣਾਉਣ ਦੇ ਵਿੱਚ, ਉਸ ਦੇ ਵਿੱਚ ਇਸ ਦੀ ਇਜਾਜ਼ਤ ਨਹੀਂ ਹੁੰਦੀ। ਉੱਥੇ ਵੀਹ ਪੱਚੀ ਹਜ਼ਾਰ ਵਿਦਿਆਰਥੀਆਂ ਨੂੰ ਐਡਮਿਸ਼ਨ ਦੇਣ ਤੱਕ ਦਾ ਹੀ ਪ੍ਰਾਵਧਾਨ ਹੁੰਦਾ ਹੈ, ਲੇਕਿਨ ਉਸ ਤੋਂ ਚਾਰ ਚਾਰ ਗੁਣਾ ਵਿਦਿਆਰਥੀ ਭਰਤੀ ਕੀਤੇ ਜਾ ਰਹੇ ਨੇ। ਉਹਨਾਂ ਨੂੰ ਪੜ੍ਹਾਉਣ ਦੇ ਲਈ ਕੀ ਓਨਾ ਸਟਾਫ ਹੈ, ਓਨਾ ਰਿਕੁਆਇਰਡ ਸਟਾਫ ਯੂਨੀਵਰਸਿਟੀਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ? ਇਹ ਪ੍ਰਸ਼ਨ ਵੀ ਸਾਡੀਆਂ ਸਰਕਾਰਾਂ ਨਹੀਂ ਪੁੱਛਦੀਆਂ। ਬਸ ਉਹਨਾਂ ਨੂੰ ਆਪਣੀ ਮਨਮਰਜ਼ੀ ਦੇ ਨਾਲ ਚਲਾਉਣ ਦੀ, ਪੈਸੇ ਇਕੱਠੇ ਕਰਨ ਦੀ, ਇੱਕ ਬਿਜ਼ਨਸ ਚਲਾਉਣ ਦੀ ਆਗਿਆ ਦਿੱਤੀ ਜਾਂਦੀ ਹੈ ਔਰ ਉਹ ਲੋਕ ਉਹਨਾਂ ਯੂਨੀਵਰਸਿਟੀਆਂ ਤੋਂ ਕਰੋੜਾਂ ਰੁਪਏ ਸਾਲਾਨਾ ਦੇ ਕਮਾ ਰਹੇ ਨੇ, ਜਦ ਕਿ ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਨੇ ਉਹਨਾਂ ਦਾ ਮਿਆਰ ਦਿਨ ਬ ਦਿਨ ਘਟਦਾ ਜਾ ਰਿਹਾ ਹੈ, ਉਹਨਾਂ ਦੇ ਵਿੱਚ ਦਾਖਲੇ ਘਟਦੇ ਜਾ ਰਹੇ ਨੇ। ਹੌਲੀ ਹੌਲੀ ਸ਼ਾਇਦ ਇਹ ਯੂਨੀਵਰਸਿਟੀਆਂ ਆਪਣੇ ਆਪ ਹੀ ਬੰਦ ਹੋ ਜਾਣ, ਕਿਉਂਕਿ ਉਹਨਾਂ ਨੂੰ ਚਲਾਉਣ ਵਾਸਤੇ ਜੋ ਵਿੱਤੀ ਰਿਸੋਰਸ ਚਾਹੀਦੇ ਨੇ ਉਹ ਫੀਸਾਂ ਤੋਂ ਹੀ ਆਉਣੇ ਹੁੰਦੇ ਨੇ ਤੇ ਉਹ ਜਦੋਂ ਦਾਖਲੇ ਨਹੀਂ ਹੋਣਗੇ ਤਾਂ ਫੀਸਾਂ ਕਿੱਥੋਂ ਆਉਣਗੀਆਂ? ਪੰਜਾਬੀ ਯੂਨੀਵਰਸਿਟੀ, ਜੋ ਕਿ ਪੰਜਾਬ ਦੀ ਸਭ ਤੋਂ ਪੁਰਾਣੀ ਯੂਨੀਵਰਸਿਟੀਆਂ ਚੋਂ ਇੱਕ ਹੈ, ਉੱਥੋਂ ਦੇ ਹਾਲਾਤ ਇਹ ਬਣ ਗਏ ਨੇ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਗਮਾਂ ਦੀ ਆੜ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ। ਜਿਹੜੇ ਵੀ ਵਿਦਿਆਰਥੀਆਂ ਦਾ ਗੈਪ ਪੈ ਗਿਆ ਹੈ ਕਿਸੇ ਨਾ ਕਿਸੇ ਕਾਰਨ ਕਰਕੇ, ਉਹ ਆਪਣੀ ਡਿਗਰੀ ਪੂਰੀ ਨਹੀਂ ਕਰ ਸਕੇ, ਚਾਹੇ ਫੇਲ ਹੋ ਗਏ, ਚਾਹੇ ਵਿਚਾਲੋਂ ਛੱਡ ਕੇ ਚਲੇ ਗਏ, ਉਹਨਾਂ ਨੂੰ ਇੱਕ ਗੋਲਡਨ ਚਾਂਸ ਦੇਣ ਦਾ ਫੈਸਲਾ ਕੀਤਾ ਗਿਆ ਹੈ ਔਰ ਇਸ ਗੋਲਡਨ ਚਾਂਸ ਦੀ ਫੀਸ ਤਰਵੰਜਾ ਹਜ਼ਾਰ ਰੁਪਏ ਰੱਖੀ ਗਈ ਹੈ। ਔਰ ਉਸ ਤੇ ਵੀ ਰੌਲਾ ਪੈ ਗਿਆ ਹੈ ਕਿ ਇੰਨੀ ਜ਼ਿਆਦਾ ਫੀਸ ਕਿਉਂ ਰੱਖੀ ਗਈ ਹੈ, ਤੁਸੀਂ ਵਿਦਿਆਰਥੀਆਂ ਨੂੰ ਲੁੱਟਣ ਦੀ ਯੋਜਨਾ ਬਣਾ ਰਹੇ ਹੋ, ਜਦਕਿ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਇੱਕ ਇੱਕ ਸਮੈਸਟਰ ਦੀ ਫੀਸ ਹੀ ਲੱਖਾਂ ਹੁੰਦੀ ਹੈ ਔਰ ਉਸ ਨੂੰ ਵਿਦਿਆਰਥੀ ਹੱਸ ਕੇ ਦਿੰਦੇ ਨੇ। ਉੱਥੇ ਹੀ ਸਰਕਾਰੀ ਯੂਨੀਵਰਸਿਟੀਆਂ ਪੁਰਾਣੇ ਵਿਦਿਆਰਥੀਆਂ ਨੂੰ ਗੋਲਡਨ ਚਾਂਸ ਦੇ ਨਾਮ ਤੇ ਕੁਝ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਤਾਂ ਕਿ ਯੂਨੀਵਰਸਿਟੀ ਨੂੰ ਚਲਾਇਆ ਜਾ ਸਕੇ। ਔਰ ਸਰਕਾਰਾਂ ਦਾ ਰੋਲ ਅਜਿਹਾ ਹੈ ਕਿ ਇਹਨਾਂ ਯੂਨੀਵਰਸਿਟੀਆਂ ਨੂੰ ਚਲਾਉਣ ਵਾਸਤੇ ਜੋ ਵਾਈਸ ਚਾਂਸਲਰਾਂ ਦੀ ਨਿਯੁਕਤੀ ਹੁੰਦੀ ਹੈ, ਉਸ ਦੇ ਵਿੱਚ ਵੀ ਕੋਈ ਪਾਰਦਰਸ਼ਤਾ ਨਹੀਂ ਰੱਖੀ ਜਾਂਦੀ। ਕਈ ਕਈ ਮਹੀਨੇ ਤਾਂ ਬਿਨਾਂ ਨਿਯੁਕਤੀਆਂ ਤੋਂ ਹੀ ਇਹ ਯੂਨੀਵਰਸਿਟੀਆਂ ਚੱਲੀ ਜਾਂਦੀਆਂ ਨੇ। ਕਿਸੇ ਨਾ ਕਿਸੇ ਆਈ ਏ ਐਸ ਅਫਸਰ ਨੂੰ ਇਹਨਾਂ ਦਾ ਚਾਰਜ ਦੇ ਦਿੱਤਾ ਜਾਂਦਾ ਹੈ ਟੈਂਪਰੇਰੀ ਤੌਰ ਤੇ, ਤੇ ਕਈ ਕਈ ਮਹੀਨੇ ਵਾਈਸ ਚਾਂਸਲਰਾਂ ਦੀ ਨਿਯੁਕਤੀ ਨਹੀਂ ਹੁੰਦੀ, ਔਰ ਜਦੋਂ ਨਿਯੁਕਤੀ ਕੀਤੀ ਵੀ ਜਾਂਦੀ ਹੈ ਤਾਂ ਉਸ ਦੇ ਵਿੱਚ ਕੋਈ ਪਾਰਦਰਸ਼ਤਾ ਨਹੀਂ ਹੁੰਦੀ, ਕੋਈ ਮੈਰਿਟ ਲਿਸਟ ਜਾਰੀ ਨਹੀਂ ਕੀਤੀ ਜਾਂਦੀ ਕਿ ਆਹ ਦਸ ਉਮੀਦਵਾਰ ਆਏ ਸੀ, ਇਹਨਾਂ ਦਸ ਉਮੀਦਵਾਰਾਂ ਦੀ ਇਹ ਮੈਰਿਟ ਲਿਸਟ ਹੈ, ਇਹ ਇਹਨਾਂ ਦੀਆਂ ਯੋਗਤਾ ਸੀ ਤੇ ਉਹਨਾਂ ਦੇ ਵਿੱਚੋਂ ਅਸੀਂ ਇਹ ਸਭ ਤੋਂ ਉੱਚੀ ਮੈਰਿਟ ਵਾਲਾ ਵਿਅਕਤੀ ਜਿਹੜਾ ਹੈ ਉਹਨੂੰ ਚੁਣ ਕੇ ਲਾਇਆ। ਅਕਸਰ ਜਿਹੜੇ ਇਹ ਵਾਈਸ ਚਾਂਸਲਰ ਲਗਾਏ ਜਾਂਦੇ ਨੇ, ਉਹ ਪੋਲੀਟੀਕਲ ਅਪਾਇੰਟਮੈਂਟ ਹੁੰਦੀਆਂ ਨੇ, ਕਿਸੇ ਨਾ ਕਿਸੇ ਦੀ ਸਿਫਾਰਿਸ਼ ਤੇ, ਕਿਸੇ ਨਾ ਕਿਸੇ ਨੂੰ ਖੁਸ਼ ਕਰਨ ਦੇ ਲਈ, ਜਾਂ ਫਿਰ ਇਹ ਵੀ ਕਿਹਾ ਜਾਂਦਾ ਹੈ ਕਿ ਮੋਟੇ ਪੈਸੇ ਲੈ ਕੇ, ਰਿਸ਼ਵਤ ਲੈ ਕੇ ਹੀ ਇਹ ਅਪਾਇੰਟਮੈਂਟਸ ਕੀਤੀਆਂ ਜਾਂਦੀਆਂ ਨੇ, ਇਹਨਾਂ ਪਦਵੀਆਂ ਤੇ ਲੋਕਾਂ ਨੂੰ ਅਪਾਇੰਟ ਕੀਤਾ ਜਾਂਦਾ ਹੈ। ਮੈਰਿਟ ਦੇ ਬੇਸ ਤੇ ਇਹ ਅਪਾਇੰਟਮੈਂਟਸ ਨਹੀਂ ਹੁੰਦੀਆਂ, ਕਦੇ ਵੀ ਨਿਯੁਕਤੀਆਂ ਨਹੀਂ ਕੀਤੀਆਂ ਜਾਂਦੀਆਂ। ਤੇ ਜੇ ਤੁਸੀਂ ਇਹਨਾਂ ਸਿੱਖਿਆ ਦੇ ਅਦਾਰਿਆਂ ਨੂੰ ਚਲਾਉਣ ਵਾਸਤੇ ਜਿਨ੍ਹਾਂ ਵਾਈਸ ਚਾਂਸਲਰ ਨੂੰ ਨਿਯੁਕਤ ਕੀਤਾ ਹੈ ਉਹ ਮੈਰਿਟ ਦੇ ਉੱਤੇ ਨਹੀਂ ਕੀਤਾ, ਤੇ ਫਿਰ ਇਹਨਾਂ ਦਾ ਮਿਆਰ ਕਿਵੇਂ ਉੱਚਾ ਚੱਕੋਗੇ, ਉਸ ਦੀ ਚਰਚਾ ਕਿਵੇਂ ਹੋਏਗੀ, ਉਸ ਦੇ ਉੱਪਰ ਕੋਈ ਗੱਲ ਵੀ ਨਹੀਂ ਹੁੰਦੀ। ਇਸੇ ਤਰੀਕੇ ਨਾਲ ਇਹ ਯੂਨੀਵਰਸਿਟੀਆਂ ਚੱਲੀ ਜਾ ਰਹੀਆਂ ਨੇ ਤੇ ਹੌਲੀ-ਹੌਲੀ ਇਹਨਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ, ਪ੍ਰਾਈਵੇਟ ਯੂਨੀਵਰਸਿਟੀਆਂ ਵੱਧ ਫੁੱਲ ਰਹੀਆਂ ਨੇ ਔਰ ਸਰਕਾਰਾਂ ਤੇ ਸਿਆਸੀ ਪਾਰਟੀਆਂ ਸਿਰਫ ਜਜ਼ਬਾਤੀ ਮੁੱਦਿਆਂ ਨੂੰ ਉਭਾਰ ਕੇ ਇਹਨਾਂ ਦੇ ਉੱਤੇ ਸਿਆਸਤ ਕਰਦੀਆਂ ਨੇ, ਸਿੱਖਿਆ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਜੇ ਤੁਸੀਂ ਹੋਰ ਗੌਰ ਨਾਲ ਦੇਖੋ ਤਾਂ ਇਹ ਮੁੱਦੇ ਕਦੇ ਖਤਮ ਨਹੀਂ ਕੀਤੇ ਜਾਂਦੇ, ਇਹਨਾਂ ਮਸਲਿਆਂ ਦਾ ਕਦੇ ਹੱਲ ਨਹੀਂ ਕੱਢਿਆ ਜਾਂਦਾ, ਬਲਕਿ ਇਹਨਾਂ ਨੂੰ ਧੁਖਦੇ ਰੱਖਿਆ ਜਾਂਦਾ ਹੈ ਤਾਂ ਕਿ ਸਮਾਂ ਆਉਣ ਤੇ ਕਿਸੇ ਨਾ ਕਿਸੇ ਚੋਣ ਤੋਂ ਪਹਿਲਾਂ ਦੁਬਾਰਾ ਇਹਨਾਂ ਨੂੰ ਉਭਾਰ ਲਿਆ ਜਾਵੇ ਤੇ ਇਹਨਾਂ ਦੇ ਉੱਤੇ ਸਿਆਸਤ ਕੀਤੀ ਜਾਵੇ। ਹੁਣ ਇਹ ਸਾਰੇ ਮਸਲੇ ਦਾ ਹੱਲ ਚੰਡੀਗੜ੍ਹ ਦਾ ਮਸਲਾ ਹੱਲ ਕਰਕੇ ਬੜੇ ਆਰਾਮ ਨਾਲ ਹੋ ਸਕਦਾ ਹੈ ਔਰ ਪਰਮਾਨੈਂਟ ਸਥਾਈ ਹੱਲ ਜਿਹੜਾ ਹੈ ਉਹ ਚੰਡੀਗੜ੍ਹ ਦਾ ਮਸਲਾ ਹੱਲ ਕਰਕੇ ਹੋ ਸਕਦਾ ਹੈ। ਲੇਕਿਨ ਕੋਈ ਵੀ ਪਾਰਟੀ ਉਸ ਮਸਲੇ ਦੇ ਉੱਤੇ ਨਾ ਤਾਂ ਮੰਗ ਕਰ ਰਹੀ ਹੈ, ਨਾ ਹੀ ਕੋਈ ਮੋਰਚਾ ਲਾ ਰਹੀ ਹੈ, ਨਾ ਹੀ ਕੋਈ ਪ੍ਰੋਗਰਾਮ ਕਿਸੇ ਵੀ ਪਾਰਟੀ ਵੱਲੋਂ ਦਿੱਤਾ ਗਿਆ ਹੈ। ਚੋਣਾਂ ਦੇ ਵਿੱਚ ਸਿਰਫ ਭਾਸ਼ਣਾਂ ਦੇ ਦੌਰਾਨ ਚੰਡੀਗੜ੍ਹ ਦਾ ਜ਼ਿਕਰ ਹੁੰਦਾ ਹੈ। ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇਸ਼ ਦਾ ਇਕਲੌਤਾ ਸੂਬਾ ਹੈ ਜਿਸ ਦੀ ਆਪਣੀ ਕੋਈ ਰਾਜਧਾਨੀ ਨਹੀਂ, ਲੇਕਿਨ ਰਾਜੀਵ ਗਾਂਧੀ ਤੇ ਸੰਤ ਲੌਂਗੋਵਾਲ ਦੇ ਵਿੱਚ ਜੋ ਸਮਝੌਤਾ ਹੋਇਆ ਸੀ, ਉਸ ਸਮਝੌਤੇ ਤੋਂ ਬਾਅਦ ਅੱਜ ਤੱਕ ਚੰਡੀਗੜ੍ਹ ਦੇ ਲਈ ਕਿਸੇ ਸਿਆਸੀ ਪਾਰਟੀ ਨੇ ਕੋਈ ਲੜਾਈ ਲੜੀ ਹੈ, ਕੋਈ ਜ਼ਿਕਰ ਵੀ ਕੀਤਾ ਹੈ, ਕੋਈ ਕਦਮ ਵੀ ਚੱਕਿਆ ਹੈ, ਇਹ ਆਮ ਲੋਕਾਂ ਦੇ ਸਾਹਮਣੇ ਨਹੀਂ ਆਉਂਦਾ। ਭਾਵੇਂ ਅਕਾਲੀ ਦਲ ਆਪਣੇ ਆਪ ਨੂੰ ਖੇਤਰੀ ਪਾਰਟੀ ਕਹਿੰਦਾ ਹੈ ਕਿ ਅਸੀਂ ਇਕੱਲੀ ਹੀ ਖੇਤਰੀ ਪਾਰਟੀ ਹਾਂ, ਅਸੀਂ ਪੰਜਾਬ ਦੇ ਲਈ ਸੰਘਰਸ਼ ਕਰਦੇ ਹਾਂ, ਲੇਕਿਨ ਉਹਨਾਂ ਵੱਲੋਂ ਵੀ ਚੰਡੀਗੜ੍ਹ ਵਾਸਤੇ ਕੋਈ ਵੀ ਪ੍ਰੋਗਰਾਮ ਦਾ ਐਲਾਨ ਨਹੀਂ ਕੀਤਾ ਗਿਆ, ਕਦੇ ਕੋਈ ਮੋਰਚਾ ਨਹੀਂ ਹੁਣ ਲਾਇਆ ਗਿਆ। ਪਿਛਲੇ ਵੀਹ, ਪੱਚੀ, ਚਾਲੀ ਸਾਲ ਦਾ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ, ਕਿਸੇ ਵੀ ਸਿਆਸੀ ਪਾਰਟੀ ਨੇ ਮਸਲਾ ਹੀ ਨਹੀਂ ਚੱਕਿਆ। ਤੇ ਜੇ ਤੁਸੀਂ ਮੰਗ ਨਹੀਂ ਕਰੋਗੇ ਤਾਂ ਆਪਣੇ ਆਪ ਆ ਕੇ ਤੁਹਾਨੂੰ ਚੰਡੀਗੜ੍ਹ ਕੌਣ ਦੇ ਕੇ ਜਾਏਗਾ, ਰਾਜਧਾਨੀ ਕੌਣ ਦੇਵੇਗਾ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਜਿਸ ਸੂਬੇ ਦੇ ਵਿੱਚ ਸੂਬੇ ਦਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦੇ ਕਿਸੇ ਗੈਂਗਸਟਰ ਨੂੰ ਆਪਣੀ ਜੇਲ੍ਹ ਦੇ ਵਿੱਚ ਰੱਖਣ ਲਈ ਸੁਪਰੀਮ ਕੋਰਟ ਤੱਕ ਚਲਿਆ ਜਾਵੇ, ਮਹਿੰਗੇ ਮਹਿੰਗੇ ਵਕੀਲ ਕਰਕੇ ਉਹ ਕੇਸ ਲੜਦਾ ਹੋਵੇ, ਲੇਕਿਨ ਪੰਜਾਬ ਦੀ ਰਾਜਧਾਨੀ ਦੇ ਲਈ ਕੋਈ ਸੁਪਰੀਮ ਕੋਰਟ ਨਹੀਂ ਗਿਆ, ਕਿਸੇ ਨੇ ਇਸ ਮੁੱਦੇ ਨੂੰ ਅਦਾਲਤ ਦੇ ਵਿੱਚ ਚੈਲੰਜ ਨਹੀਂ ਕੀਤਾ।
ਸਿਰਫ ਇਸ ਨੂੰ ਸਿਆਸਤ ਕਰਨ ਲਈ ਧੁਖਦਾ ਰੱਖਿਆ ਹੋਇਆ ਹੈ। ਇਸ ਮਸਲੇ ਦਾ ਹੱਲ ਨਹੀਂ ਕੱਢਿਆ ਜਾਂਦਾ, ਕਿਉਂਕਿ ਜੇ ਮਸਲਿਆਂ ਦਾ ਹੱਲ ਨਿਕਲ ਗਿਆ ਫਿਰ ਸਿਆਸਤ ਕਰਨ ਲਈ ਨਵੇਂ ਮੁੱਦੇ ਲੱਭਣੇ ਪੈਣਗੇ ਤੇ ਨਵੇਂ ਮੁੱਦੇ ਲੱਭਣ ਦਾ ਵਿਹਲ ਕਿਸ ਕੋਲ ਹੈ, ਜਦੋਂ ਤੁਹਾਡੇ ਕੋਲ ਪੁਰਾਣੇ ਜਜ਼ਬਾਤੀ ਮੁੱਦੇ ਪਏ ਹੋਣ, ਜਿਨ੍ਹਾਂ ਨੂੰ ਹਰ ਵਾਰ ਵਰਤਿਆ ਜਾਂਦਾ ਹੈ ਤੇ ਹਰ ਵਾਰ ਉਹਨਾਂ ਦੇ ਜ਼ਰੀਏ ਹੀ ਵੋਟਾਂ ਦਾ ਧਰੁਵੀਕਰਨ ਕੀਤਾ ਜਾਂਦਾ ਹੈ, ਵੋਟਾਂ ਮੰਗੀਆਂ ਜਾਂਦੀਆਂ ਨੇ ਤੇ ਸਰਕਾਰਾਂ ਬਣਾਈਆਂ ਜਾਂਦੀਆਂ। ਸੋ ਕਿਤੇ ਨਾ ਕਿਤੇ ਸਾਨੂੰ ਵੀ ਇਸ ਚੀਜ਼ ਨੂੰ ਸਮਝਣ ਦੀ ਲੋੜ ਪਏਗੀ, ਹਰ ਵਾਰ ਕੋਈ ਨਾ ਕੋਈ ਇਸ ਤਰ੍ਹਾਂ ਦਾ ਫੈਸਲਾ ਹੁੰਦਾ ਹੈ, ਉਸ ਤੇ ਸਿਰਫ ਜਜ਼ਬਾਤੀ ਹੋ ਕੇ ਨਾਅਰੇ ਮਾਰਨ ਦੀ ਥਾਂ ਤੇ ਇਹਨਾਂ ਸਰਕਾਰਾਂ ਨੂੰ ਪ੍ਰਸ਼ਨ ਪੁੱਛੀਏ ਕਿ ਤੁਸੀਂ ਸਿੱਖਿਆ ਵਾਸਤੇ ਕੀ ਕਰ ਰਹੇ ਹੋ। ਕੋਈ ਗਰੀਬ ਬੱਚਾ ਉਚੇਰੀ ਸਿੱਖਿਆ ਲੈ ਕੇ ਆਪਣੇ ਕਦਮ ਕਾਮਯਾਬੀ ਵੱਲ ਵਧਾਵੇ, ਇਸ ਦੇ ਲਈ ਸਰਕਾਰਾਂ ਕੀ ਕਰ ਰਹੀਆਂ ਨੇ? ਕੀ ਆਉਣ ਵਾਲੇ ਸਮੇਂ ਦੇ ਹਾਣ ਦੇ ਕੋਰਸ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਏ ਵੀ ਜਾਂਦੇ ਨੇ, ਜਾਂ ਉਹੀ ਪੁਰਾਣੇ ਬੀ ਏ ਐਮ ਏ ਦੇ ਜੋ ਕੋਰਸ ਚੱਲਦੇ ਨੇ ਉਹੀ ਡਿਗਰੀਆਂ ਵੰਡੀ ਜਾ ਰਹੇ ਹੋ ਤੇ ਬੇਰੁਜ਼ਗਾਰਾਂ ਦੀ ਲਾਈਨ ਨੂੰ ਲੰਬੇ ਕਰੀ ਜਾ ਰਹੇ ਹੋ? ਕੀ ਯੂਨੀਵਰਸਿਟੀਆਂ ਦਾ ਮਕਸਦ ਇਹ ਹੁੰਦਾ ਹੈ? ਕੀ ਯੂਨੀਵਰਸਿਟੀਆਂ ਸਿਰਫ ਸਿਆਸਤ ਕਰਨ ਵਾਸਤੇ ਹੁੰਦੀਆਂ ਨੇ? ਕੀ ਸਿੱਖਿਆ ਦਾ ਮਿਆਰ ਉਚੇਰਾ ਚੱਕਣ ਦੇ ਲਈ ਇਹ ਸੰਸਥਾਵਾਂ ਨਹੀਂ ਬਣਾਈਆਂ ਗਈਆਂ ਸੀ? ਇਹ ਸਾਰੇ ਪ੍ਰਸ਼ਨ ਸਾਨੂੰ ਆਪਣੀਆਂ ਸਰਕਾਰਾਂ ਨੂੰ ਪੁੱਛਣੇ ਚਾਹੀਦੇ ਨੇ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਉੱਤੇ ਅਸੀਂ ਜਿਹੜੇ ਸਿੱਖਿਆ ਦੇ ਸੰਸਥਾਨ ਨੇ ਉਹਨਾਂ ਨੂੰ ਸਿਆਸਤ ਦੇ ਲਈ ਨਹੀਂ ਵਰਤਾਂਗੇ, ਉਹਨਾਂ ਮਸਲਿਆਂ ਨੂੰ ਵੋਟਾਂ ਮੰਗਣ ਵਾਸਤੇ ਨਹੀਂ ਵਰਤਾਂਗੇ। ਸਿਰਫ ਸਿੱਖਿਆ ਵਾਸਤੇ ਹੀ ਇਹ ਸੰਸਥਾਨ ਵਰਤੇ ਜਾਣਗੇ, ਬੱਚਿਆਂ ਦਾ ਭਵਿੱਖ ਬਣਾਉਣ ਵਾਸਤੇ ਹੀ ਇਹ ਸੰਸਥਾਵਾਂ ਵਰਤੀਆਂ ਜਾਣਗੀਆਂ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।